ਕੁੱਲ ਕਿੰਨੀ ਕੁ ਪ੍ਰੋਬਲਮ ਆਉਂਦੀ ਆ? ਜਿਵੇਂ ਗਿੱਲ ਸਾਹਿਬ ਨੇ ਕਿਹਾ ਕਿ ਹਨਾ ਇਸ ਚੀਜ਼ ਨੂੰ ਕਰਨਾ ਬਹੁਤ ਔਖਾ, ਲਿਪ ਟੂ ਕਿਸ ਵੀ ਛੱਡੋ, ਚਲੋ ਬਹੁਤ ਸਾਰੀਆਂ ਕੁੜੀਆਂ ਨੂੰ ਇਹ ਹੁੰਦਾ ਕਿ ਸਭ ਦਾ ਕੋ ਆਪਣੀ ਪਾਲਿਸੀ ਹੁੰਦੀ ਹੈ ਕਿ ਮੈਂ ਯਾਰ ਕ੍ਰੌਪਸ ਨਹੀਂ ਪਾਉਣੇ ਗੇ, ਮੈਂ ਇੱਕ ਚੰਗੇ ਵਸਤਰਾਂ ਦੇ ਅੰਦਰ ਹੀ ਇੱਕ ਸ਼ੂਟ ਕਰਨਾ, ਉਹ ਕਰਨਾ। ਕੀ ਇਹ ਸੁਸਾਇਟੀ 'ਚ ਜਾਂ ਇਸ ਇੰਡਸਟਰੀ ਦੇ ਅੰਦਰ ਅੱਜ ਪ੍ਰੋਬਲਮ ਆ ਰਹੀ ਹੈ ਤੁਹਾਨੂੰ, ਜਿਵੇਂ ਤੁਸੀਂ ਹੋ ਜਾਂ ਹੋਰ ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਦੇ ਪੇਰੈਂਟਸ ਨਹੀਂ ਅਲਾਓ ਕਰਦੇਗੇ, ਜਿਨ੍ਹਾਂ ਨੂੰ ਨਹੀਂ ਜ਼ਮੀਰ ਇਜਾਜ਼ਤ ਦਿੰਦੀ ਕਿ ਯਾਰ ਅਸੀਂ ਬਿਕਣੀ ਪਾ ਕੇ ਜਾਂ ਅਸੀਂ ਕ੍ਰੌਪਸ ਪਾ ਕੇ ਇਸ ਤਰੀਕੇ ਦਾ ਅਸੀਂ ਸ਼ੂਟ ਨਹੀਂ ਕਰ ਸਕਦੀਆਂ, ਕੀ ਫਿਰ ਇਹ ਸਟਰਗਲ ਲਾਈਫ ਆ ਤਾਂ ਇਸ ਤਰੀਕੇ ਡਿਮਾਂਡਾਂ ਹੁੰਦੀਆਂ ਨੇ?
ਨਹੀਂ, ਪੰਜਾਬ 'ਚ ਜਿਵੇਂ ਮੈਂ ਤਾਂ ਜ਼ਿਆਦਾ ਕੰਮ ਤਾਂ ਪੰਜਾਬ 'ਚ ਹੀ ਕੀਤਾ ਨਾ, ਇੱਥੇ ਤਾਂ ਹੈ ਹੀ ਨਹੀਂ ਇੰਨਾ। ਔਰ ਬਾਕੀ ਜਿਸ ਤਰ੍ਹਾਂ ਦੇ ਕਰੈਕਟਰਸ ਮੇਰੇ ਕੋਲੇ ਆਉਂਦੇ ਨੇ, ਪੰਜਾਬੀ 'ਚ ਤਾਂ ਬਿਲਕੁਲ ਹੀ ਹੈ ਨਹੀਂ।
ਪੰਜਾਬੀ ਫਿਲਮਾਂ 'ਚ ਤਾਂ ਨਹੀਂ ਗਾ ਇਹ।
ਹੂੰ
ਤੇ ਜਿੰਨਾ ਕੁ ਪੰਜਾਬੀ 'ਚ ਹੈਗਾ ਓਨਾ ਕੁ ਮੈਂ ਪਾਉਂਦੀ ਆ, ਹਨਾ, ਕੱਪੜੇ ਡੀਸੈਂਟ, ਜਿੰਨਾ ਕੁ ਆਪਦੀ ਮਰਿਆਦਾ 'ਚ ਰਹਿ ਕੇ ਤੁਸੀਂ ਕਰ ਸਕੋ ਓਨਾ ਕੁ ਮੈਂ ਪਾਉਂਦੀ ਆ, ਹਨਾ।
ਹੂੰ
ਮੈਂ ਨਹੀਂ ਕਹਿੰਦੀ ਵੀ ਮੈਂ ਤਾਂ ਜੀ ਚੁੰਨੀ ਦੀ ਬੁੱਕਲ ਮਾਰ ਕੇ ਹੀ ਘਰੇ ਬਹਿੰਦੀ ਆ, ਨਹੀਂ।
ਹੂੰ ਹੂੰ
ਤੇ ਅੱਗੇ ਜਦੋਂ ਹੁਣ ਅੱਗੇ ਕੰਮ ਕਰਨਾ, ਉਹਦੇ ਲਈ ਵੀ ਆਪਦੀਆਂ ਕੁਛ ਬਾਉਂਡਰੀਜ਼ ਤਾਂ ਦੇਖਣੀਆਂ ਹੀ ਪੈਣਗੀਆਂ, ਉਹ ਤਾਂ ਕਰਨਾ ਹੀ ਪਊਗਾ।
ਹੂੰ।
ਮਤਲਬ ਮੈਂ ਇੱਦਾਂ ਨਹੀਂ ਹੈਗੀ ਕਿ ਕੁਛ ਵੀ ਆ ਗਿਆ ਤੇ ਕਰ ਲਿਆ।
ਦੋਨੇ ਹੀ ਗੱਲਾਂ ਨੇ, ਬਾਉਂਡਰੀਜ਼ ਵੀ ਦੇਖਣੀਆਂ ਪੈਣਗੀਆਂ ਮੈਨੂੰ ਲੱਗਦਾ, ਤੇ ਉਹ ਜੋ ਹੋ ਰਿਹਾ ਉਹਨੂੰ ਬਿਲਕੁਲ ਵੀ ਉਹਦੇ ਤੇ ਕਾਟਾ ਨਹੀਂ ਮਾਰਿਆ ਜਾ ਸਕਦਾ।
ਨਹੀਂ, ਹਾਂ ਬਿਲਕੁਲ।